ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਆਪਾਂ ਪਹੁੰਚ ਗਏ ਜੀ Malkit ਵਾਲਿਆਂ ਕੋਲੇ। ਇਹ ਵੀ ਜੀ ਨਾਭਾ ਰੋਡ ਤੇ ਪੈਂਦੀ ਆ ਏਜੰਸੀ। ਆ ਜਾ ਇੱਧਰ ਨੂੰ, ਆ ਜਾ ਮਾੜਾ ਜਿਹਾ। ਉਹ ਛਿੰਦਰ ਬੁਲਾ ਕੇ ਲਿਆਈ।
ਹੈਂ?
ਛਿੰਦਰਪਾਲ ਨੂੰ।
ਚਾਚਾ।
ਤੇ ਸਾਹਮਣੇ ਕੰਬਾਈਨਾਂ ਤਿਆਰ ਆ ਜੀ Malkit ਵਾਲਿਆਂ ਦੀਆਂ ਤਕਰੀਬਨ ਪੂਰਾ। ਤੇ ਇੱਧਰ ਹੋ ਰਹੀ ਆ ਜੀ ਕੰਪਿਊਟਰ ਤੇ ਕਟਿੰਗ ਹੋ ਰਹੀ ਆ ਸਾਹਮਣੇ, ਜਿਹੜਾ ਆਪਣਾ ਚੱਲਦਾ। ਬਾਕੀ
ਮਸ਼ੀਨਾਂ ਕੋਲ ਚੱਲੀਏ, ਮਸ਼ੀਨਾਂ ਕੋਲ ਗੱਲ ਆ।
ਤੂੰ ਨਾ ਕੱਢ। ਆ ਦੇਖੋ ਜੀ, ਮਟੀਰੀਅਲ ਚੈੱਕ ਕਰਵਾਉਂਦੇ ਤੁਹਾਨੂੰ। ਆਹ ਦੇਖੋ Malkit ਵਾਲਾ ਮਟੀਰੀਅਲ ਦੇਖੋ ਕਿੰਨਾ ਚੰਗਾ, ਬਹੁਤ ਵਧੀਆ ਲੱਗਾ, ਸ਼ਾਨਦਾਰ ਹੈ। ਤੇ ਸਟੀਲੀ ਚਾਰਾ ਸਟੀਲੀ ਜੁਗਾੜ ਹੈ ਇਹ। ਇੱਧਰ ਨੂੰ ਦੇਖੋ ਜੀ, ਮਸ਼ੀਨਰੀ ਕਿੰਨੀ ਕਰ ਰਹੀ ਆ ਕੰਮ ਤੇ ਕੰਪਿਊਟਰ ਸਿਸਟਮ ਹੀ ਆ ਸਾਰਾ ਇੱਥੇ ਜੋ ਵੀ ਆ। ਜਿੱਦਾਂ ਕਿ ਹੁਣ ਆਹ ਹੋਜਿੰਗ ਵਗੈਰਾ, ਕੀ ਚੀਜ਼ ਇਹ?
ਇਹ ਆਪਣਾ ਪੁਲਾ ਹੋ ਗਿਆ, ਫਲੈਟ ਪੁਲਾ।
ਫਲੈਟ ਪੁਲਾ। ਦੇਖੋ ਕਿੰਨਾ ਵਧੀਆ, ਕਿੰਨਾ ਤੱਕੜਾ। ਤੇ ਇੱਧਰ ਸਾਰੇ ਡੈਕਸ਼ਨ ਵਗੈਰਾ ਬਹੁਤ ਵਧੀਆ ਕੰਮ ਕਰ ਰਿਹਾ ਤੇ ਸਾਰਾ ਮਾਰਕਾ ਹੀ ਇਹਨਾਂ ਦਾ ਇਹ। ਮਿਰਚਾਂ ਲੱਗੇ ਨੇ, ਚੱਲੀਏ।
ਟਰੈਕਟਰ ਗੇਅਰ ਇਹਨਾਂ ਦਾ ਆਪ ਚੱਲਦਾ ਵਾ।
ਸਾਰਾ ਡੈਕਸ਼ਨ ਗੇਅਰ ਤੋਂ ਲੈ ਕੇ ਸਾਰਾ ਸਮਾਨ ਆਪ ਤਿਆਰ ਕਰਦੇ ਆ।
ਆਹ ਜਿਵੇਂ ਆ ਕੱਚਾ ਮਾਲ ਆ।
ਤੇ ਆਹ ਤੁਹਾਨੂੰ ਕੱਚਾ ਮਾਲ ਹੈ ਸਾਹਮਣੇ, ਕੱਚੇ ਤੇ ਉਹਨਾਂ ਨੇ ਪੱਕਾ ਕਰਨਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਮਸ਼ੀਨਾਂ ਬਾਰੇ, ਲੈ ਕੇ ਚੱਲਦੇ ਰਹੇ। ਇੱਧਰ ਕਟਿੰਗ ਹੋ ਰਹੀ ਆ, ਕੰਪਿਊਟਰ ਕਟਿੰਗ। ਪਿੱਛੇ ਉਹਨਾਂ ਨੇ ਬੰਦਾ ਦਿੱਤਾ ਸਾਨੂੰ ਨਾਲ, ਉਹ ਪਿੱਛੇ ਆ ਰਿਹਾ ਆਪਣੇ। ਮਸ਼ੀਨ ਬਹੁਤ ਸੋਹਣੀ ਬਣੀ ਆ, ਬਹੁਤ ਹੀ ਜ਼ਿਆਦਾ, ਜਿੰਨੀ ਵੀ ਕਹਿ ਦੇਣਾ ਉਨੀ ਮਸ਼ੀਨ ਸੋਹਣੀ ਆ।
ਇਹਨਾਂ ਦਾ ਨਾ ਅਸਲ 'ਚ ਪਤਾ ਗੱਲ ਕੀ ਏ ਵੀ ਮਸ਼ੀਨ ਦੀ ਵਿੱਚ ਬਦਲਾਅ ਨਹੀਂ ਹੈਗਾ,
ਹਾਂ, ਇੱਧਰ ਨਾ ਮੜਾ ਕਿਵੇਂ
ਤੇ ਮਸ਼ੀਨ ਦੇ ਸਮਾਨ ਵਿੱਚ ਬਦਲਾਅ ਨਹੀਂ ਹੈਗਾ, ਜਮਾਂ ਨਹੀਂ ਹੈਗਾ।
ਜਮਾਂ ਹੀ ਨਹੀਂ,
ਤਕਨੀਕ ਵਿੱਚ ਬਦਲਾਅ, ਜਿਵੇਂ ਸਮਾਨ ਬਦਲਾਅ, ਸਮਾਨ ਹੋਰ ਕੁਆਲਿਟੀ ਦਾ ਲਾਇਆ ਵਾ ਜਾਣੀ।
ਸਮਾਨ ਵਧੀਆ ਜਿਹਾ ਲੱਗਿਆ।
ਹਾਂ,
ਤੁਹਾਨੂੰ ਦਿਖਾਉਂਦੇ ਪੁਲੀਆਂ ਵਗੈਰਾ, ਗਰਾਰੀ ਗਰੂਰੀ, ਡੈਕਸ਼ਨ, ਮਸ਼ੀਨ ਸਾਰੀ ਕੋਕਾ ਬਣੀ ਹੈ।
ਮਾਡਲ ਸੇਮ ਹੈ।
ਕੋਕਾ ਜਿਹਨੂੰ ਕਹਿੰਦੇ ਨੇ ਨਾ, ਉਹ ਚੀਜ਼ ਹੈ। ਇੱਧਰ ਸੋਹਣੀ ਵੇਖ ਕਿੰਨੀ, ਇੱਥੋਂ ਦੇ ਆ ਕੋਈ ਦਿਖਦਾ ਪਿਆ ਨਾ ਵੀ ਮਸ਼ੀਨ ਖੜੀ ਹੈ, ਹਨਾ? ਦਿਖ ਰਿਹਾ ਨਾ ਕੁਛ?
ਬਹੁਤ ਵਧੀਆ, ਬਹੁਤ ਵਧੀਆ। ਇਹਦੇ ਨਾਲ ਦੀ ਕੁਆਲਿਟੀ ਹੈ ਨਹੀਂ ਕੋਈ, ਸਫਾਈ ਹੈ ਨਹੀਂ।
ਹਾਂ, ਵੀ ਮਸ਼ੀਨ ਖੜੀ ਹੈ, ਕੁਛ ਦਿਖ ਰਿਹਾ ਆਪਾਂ ਨੂੰ। ਬਾਈ ਸਭ ਤੋਂ ਮਸ਼ੀਨ ਕਰਤਾਰ ਵੀ ਵਧੀਆ, ਮਿਸਾਲ ਵੀ ਵਧੀਆ ਆਪਣੇ ਜਗ੍ਹਾ ਤੇ। ਬਾਕੀ ਆਪਾਂ ਨੂੰ ਪਸੰਦ ਆਈ ਹੈ ਜੀ Malkit। ਮਾਲਕ ਸੁੱਖ ਰੱਖਿਆ, ਆਪਾਂ ਗਾਂਹ ਨੂੰ ਲਾਂਗੇ Malkit ਹੀ ਲਾਂਗੇ। ਤੇ ਇਹਦੀ ਫਸਲ ਵੀ ਬਹੁਤ ਵਧੀਆ, ਚੱਲਣ ਦੀ ਵਧੀਆ। ਤੇ ਮਸ਼ੀਨਾਂ ਨਟ ਦੇਖੋ, ਨਟ ਚੈੱਕ ਕਰੋ, ਨਟ ਵਗੈਰਾ ਸਟੀਲੀ ਵਗੈਰਾ ਲੱਗੇ ਆ। ਤੇ ਬੈਰਿੰਗ ਵਗੈਰਾ ਆ ਦੇਖੋ ਅਸੈਂਬਲੀ। ਤੇ ਪਹਿਲਾਂ ਤਾਂ ਲੋਹਾ ਦੇਖੋ, ਲੋਹੇ ਦੀ ਸਫਾਈ ਚੈੱਕ ਕਰੋ ਇਹਦੀ, ਕਿੰਨੀ ਸਫਾਈ ਆ।
ਬਾਕੀ ਜੀ ਇੱਧਰ ਸਾਹਮਣੇ ਬਾਡੀਆਂ ਤਿਆਰ ਹੋ ਰਹੀਆਂ Malkit ਦੀਆਂ, ਬਲੋਰ ਵਗੈਰਾ। ਆਹ ਦੇਖੋ ਜੀ, ਇੱਥੋਂ ਬਾਡੀ ਤਿਆਰ ਹੋ ਰਹੀ ਆ Malkit combine ਦੀ। ਸਾਹਮਣੇ ਕੰਮ ਕਰ ਰਿਹਾ ਬੰਦੇ, ਲੇਬਰ ਇੱਧਰੋਂ ਤਿਆਰ ਕਰਕੇ ਉੱਧਰ ਨੂੰ ਜਾ ਰਹੀਆਂ। Malkit ਦਾ ਜੀ ਰੋਹਬ ਹੀ ਵੱਖਰਾ ਹੈ ਮਸ਼ੀਨ ਦਾ। ਕਰਦੇ ਉੱਥੇ ਕਰਾਂਗੇ ਉੱਥੇ। ਇਹਨਾਂ ਦਾ ਬਾਈ ਇਹ ਕਹਿਣਾ ਹੈ ਕਿ ਜਿਹੜੀ ਐਲੀਵੇਟਰ ਦੀ ਆਹ ਚਾਦਰ ਹੈ, ਇਹ ਸਟੀਲੀ ਆ, ਆਹ ਵੀ ਸਟੀਲੀ ਆ ਜੀ ਇਹਦੀ, ਆਹ ਮੂੰਹ ਨਹੀਂ ਆਇਆ। ਜਿਹੜਾ ਐਲੀਵੇਟਰ ਜਿੱਥੇ ਬਰਮੇ ਵਗੈਰਾ ਚੱਲਦੇ ਆ, ਇਹ ਵੀ ਸਟੀਲ ਦੇ ਆ। ਤੇ ਕਟਰ ਬਾਰ ਵੀ ਵਿਚਾਲਾ ਵਿਚਾਲਾ ਸਟੀਲੀ ਲੱਗਾ, ਬ੍ਰੇਕ ਡਰਮ 'ਚ। ਉਹ ਆਪਣੀ ਇੱਛਾ, ਆਪਾਂ ਡਿਸਕ ਲਵਾਉਣਾ ਚਾਹਦੇ ਜਾਂ ਡਰਮ ਵਾਲੀ ਕੋਈ ਵੀ ਲਵਾਉਣਾ ਚਾਹਦੇ ਲਾ ਸਕਦੇ ਆ। ਤੇ ਗੇਅਰ ਛੋਟਾ ਜੀ ਇਹਦਾ, ਤੇ ਦੋ ਵਾਲਾ। ਇੱਧਰ ਬਰਮੇ ਵਗੈਰਾ ਤਿਆਰ ਹੋ ਰਿਹਾ ਤੇ ਪੂਰੀ ਤਿਆਰ ਕੰਬਾਈਨ ਪੂਰੀ ਤਿਆਰ ਹੋ ਕੇ ਇੱਧਰ ਆਉਂਦੀ ਆ, ਇੱਧਰੋਂ ਹੈ ਕੱਢਦੇ ਆ ਜੀ ਮਸ਼ੀਨ ਬਾਹਰ ਨੂੰ। ਜਿਵੇਂ ਕਿ ਹੁਣ ਤੁਹਾਨੂੰ ਕਟਰ ਦਿਖਾਉਂਦੇ, ਕਟਰ ਬਾਹਰ ਕਟਰ ਤਿਆਰ ਹੋਏ ਹੋਏ ਆ। ਤੇ ਕੱਢੀਆਂ ਜਾਂਦੀਆਂ ਕੰਬਾਈਨਾਂ ਇੱਥੋਂ ਸਾਹਮਣੇ ਇੱਧਰ ਨੂੰ ਲਿਆ ਕੇ। ਆਹ ਕਟਰ ਮਾੜੇ ਚੈੱਕ ਕਰ ਲਈਏ। ਹਾਂ, ਇੱਧਰ ਪੇਂਟ ਵਗੈਰਾ ਹੋ ਰਿਹਾ ਜੀ ਤੇ ਆਪਣੇ ਆਪ ਜਾ ਰਹੀ ਆ। ਓਨੇ ਟਾਈਮ ਜਿਹਨਾਂ ਨੇ ਕੰਮ ਕਲੀਅਰ ਕਰਨਾ ਹੁੰਦਾ ਹਨਾ।
ਇਹਨਾਂ ਦਾ ਨਾ ਆਟੋਮੈਟਿਕ ਪੂਰਾ ਵੀ ਇਹਨੂੰ ਰੇਕ ਮਾਰ ਆਪਣੇ ਆਪ ਵੱਜ ਗਿਆ ਦਾ, ਸਫਾਈ ਆਪਣੇ ਆਪ ਹੁੰਦੀ ਹੈ ਪ੍ਰੈਸ਼ਰ ਤੇ।
ਕਿਵੇਂ? ਅੱਛਾ,
ਹੱਥ ਨਹੀਂ ਮਾਰਨਾ ਪੈਂਦਾ ਸਫਾਈ ਕਰਨ ਵਾਸਤੇ।
ਹਾਂ, ਬਸ ਇਹੀ ਚੀਜ਼ ਹੁੰਦੀ ਦੇਖਣੇ ਵਾਲੀ ਤੇ ਹੰਢਣ ਵਾਲੀ ਚੀਜ਼ ਆ।
ਹਾਂ, ਫਿਰ ਇਹਦੇ ਵਿੱਚ ਨਾ ਸੁਰਾਖ ਟਿਮਕਣੇ ਕੀਤੇ ਹੁੰਦੇ ਨੇ ਵੀ ਦੂਜਾ ਰੰਗ ਟਿਕਣ ਵਾਸਤੇ।
ਅੱਛਾ, ਚਲੀਏ ਅੱਗੇ ਨੂੰ ਵੀਰ, ਚਲੇ। ਇੱਧਰ ਹੀ ਸਾਹਮਣੇ ਪੇਂਟ ਵਗੈਰਾ ਹੋ ਰਿਹਾ। ਕਿੱਧਰ ਨੂੰ ਉਹ ਬਾਈ ਲੈ ਕੇ ਆ ਰਿਹਾ।
ਚੈੱਕ ਕਰੋ ਜੀ, ਸਾਹਮਣੇ ਇੱਥੇ ਮਸ਼ੀਨ ਪੂਰੀ ਹੁੰਦੀ ਆ ਆਪਣੇ ਆਪ ਪੇਂਟ। ਇਹ ਆਪਣੇ ਆਪ ਨਹੀਂ ਹੋਈ ਆ। ਹਾਂ, ਆਹ ਅਸਲ ਪੇਂਟ ਹੈ ਜਿਹੜਾ ਭੱਠੀ ਪੇਂਟ ਕਹਿੰਦੇ ਆ।
ਇਹ ਭੱਠੀ ਪੇਂਟ ਆ ਸਾਰੇ।
ਹਾਂ, ਇਹ ਆਪਣੇ ਆਪ ਅੰਦਰ ਪੇਂਟ ਹੋਈ ਹੈ ਜੀ।
ਪੇਂਟ ਵੀਰੇ ਉਰੇ ਹੁੰਦਾ। ਇਹ ਮਸ਼ੀਨ ਭੱਠੀ ਹੋਈ ਹੈ।
ਅੱਛਾ ਜੀ।
ਇਹ 1.5 ਘੰਟਾ 90 ਡਿਗਰੀ ਤੇ ਭੱਠੀ ਇੱਕ ਵਾਰ 'ਚ।
ਅੱਛਾ ਜੀ।
ਇਹਦੇ ਨਾਲ ਜਿਹੜੀ ਪੇਂਟ ਦੀ ਪਕੜ ਹੈ।
ਹਾਂ ਹਾਂ, ਥੋੜਾ ਇਹਨੂੰ ਹੀਟ ਦਿੰਦੇ ਹੋ ਹਨਾ, ਗਰਮਾਇਸ਼।
ਖੜੀ ਰਹੇ ਤੁਹਾਡੀ ਮੀਂਹ ਦੇ ਵਿੱਚ, ਧੂਪ 'ਚ ਖੜੀ ਹੈ, ਠੀਕ ਹੈ, ਐ ਨਹੀਂ ਹੈਗਾ ਵੀ ਮਸ਼ੀਨ ਦੇ ਪੇਂਟ।
ਹਾਂ, ਹੀਟ ਦਿੱਤੀ ਗਈ ਇਹਨੂੰ। ਦੇਖੋ ਜੀ, ਇੱਥੇ ਪੂਰੀ ਮਸ਼ੀਨ ਦੀ ਸੈਟਿੰਗ ਹੁੰਦੀ ਆ ਕੇ। ਠੀਕ ਆ ਜੀ, ਆਜੋ। ਹਾਂ, ਬਾਕੀ ਜੀ ਆਹ ਦੇਖੋ, ਕਟਰ ਤਿਆਰ ਹੋ ਰਿਹਾ। ਹਾਂ, ਆਪਣੇ ਆਪ ਹੀ ਇੱਥੋਂ ਹੀ ਜਾਊਗਾ ਪੇਂਟ ਅੰਦਰ, ਕਹਿੰਦੇ ਆਪਣੇ ਆਪ, ਤੇ ਅੰਦਰੋਂ ਜਾ ਕੇ ਜੋ ਕੁਝ ਵੀ ਹੋਣਾ ਲੱਗੂਗਾ। ਆ ਗਏ। ਆਹ ਲੈ ਮਸ਼ੀਨ ਹੈ ਜਿਹੜੀ ਲੈਣ ਵਾਲੀ ਆਪਣੇ। ਹਾਂ, ਇੱਥੇ ਹੀ ਪੇਂਟ, ਪ੍ਰਾਈਮਰ ਵਗੈਰਾ ਪੇਂਟ ਹੋ ਕੇ ਅੱਗੇ ਜਾ ਰਹੀ ਹੈ, ਜਿਵੇਂ ਜਿੱਦੇ ਤੇ ਕੰਬਾਈਨ ਆ ਰਹੀ ਆ। ਇੱਕ ਆਹ ਮਸ਼ੀਨ 2 ਲੱਖ 7 ਹੀ ਹੈ। ਬਣੀ ਬੜੀ ਵਧੀਆ, ਇਹਦਾ ਮਟੀਰੀਅਲ ਚੰਗਾ ਲੱਗਾ ਤੇ ਸਫਾਈ ਕੰਮ ਦੀ ਬੜੀ ਹੈ, ਕਰਤਾਰ ਨਾਲੋਂ ਵੀ ਵਧੀਆ ਹੈ। ਆਹ ਦੇਖੋ ਜੀ, ਇੱਧਰ ਤਿਆਰ ਹੋ ਰਿਹਾ। ਇੱਕ ਆਹ ਇੱਧਰ ਖੜੀ ਮਸ਼ੀਨ ਆਵੇ ਸਾਹਮਣੇ।
ਇਹ ਸਾਰੀ ਸਫਾਈ ਵਿੱਚ ਨਾ ਬੁਰਸ਼ ਵੱਜਦੇ ਨੇ।
ਕਟਰ ਵੇਖ ਕਿੱਡਾ ਸੋਹਣਾ ਬਣਿਆ, ਬਣਿਆ ਨਾ। ਦੇਖ। ਹਾਂ। ਬਾਕੀ ਕਟਰ ਦੇਖੋ ਜੀ, 18 ਇੰਚੀ ਰੂਲੇ ਆ। ਇਹਦਾ ਕੱਲਾ ਫਰੰਟ ਸਟੀਲ ਦਾ ਹੈ, ਬਾਕੀ ਆ ਨਹੀਂ ਹੈ।
ਆਹ ਚੀਜ਼ ਕਰਤਾਰ ਨਹੀਂ ਲਾਉਂਦੇ ਆ ਚੀਜ਼।
ਕਿਹੜੀ? ਹਾਂ, ਇਹ ਨਹੀਂ ਲਾਉਂਦੇ ਵਾਕਿਆ ਹੀ।
ਚੀਜ਼ ਲੱਗੀ ਨੇ ਅੰਦਰ ਵਾਲਾ। ਇਹ ਨਹੀਂ ਲਾਉਂਦੇ।
ਇਹ ਵਾਕਿਆ ਨਹੀਂ ਲਾਉਂਦੇ।
ਇਹ ਸਾਰੇ ਸਟੀਲ।
ਓਏ ਜੇ ਇਹ ਕਰਾਉਣੀ ਬੁੱਕ ਤਾਂ ਆਪਾਂ ਹਾਰੀ ਸਟੀਲ ਹੀ ਲੈ ਲਾਂਗੇ। ਸਟੀਲ ਹੀ ਹਾਰੀ ਲੈ ਲਾਂਗੇ ਹੋਰ ਤਾਂ। ਇਹ ਸਫਾਈ ਤਾਂ ਇੱਥੇ ਵੀ ਕੀਤੀ ਜਾਂਦੀ, ਤੁਹਾਨੂੰ ਇੱਥੇ ਨਹੀਂ ਕਰਦੇ ਸਫਾਈ।
ਮਸ਼ੀਨਾਂ ਦੀ ਹੋਣੀ ਸਫਾਈ, ਦੂਜੇ ਸਮਾਨ ਦੇ ਉੱਪਰ।
ਹਾਂ।
ਆ ਸਾਹਮਣੇ ਜੀ ਉਧਰੋਂ ਸਪੇਅਰ ਪਾਰਟ ਜਿਹੜਾ ਵੀ ਬਣ ਕੇ ਆ ਰਿਹਾ, ਇੱਧਰ ਆਪਣਾ ਇੱਧਰ ਪੇਂਟ ਵਗੈਰਾ ਹੋ ਹੋ ਕੇ ਪਿੱਛੇ ਨੂੰ ਇੱਧਰ ਨੂੰ ਆ ਰਿਹਾ। ਆ ਦੇਖੋ ਗਿਆ ਪਿਆ ਸਮਾਨ, ਪੌੜੀ ਵਗੈਰਾ। ਇਹ ਨਹੀਂ ਹੈਗਾ ਕਿ ਇਹਨੂੰ ਹੱਥ ਨਾਲ ਇੱਧਰੋਂ ਮਾਰ ਕੇ ਹੱਥ ਫੜ ਲਿਆ, ਉੱਧਰੋਂ ਮਾਰ ਕੇ ਹੱਥ ਫੜ ਲਿਆ, ਉਹ ਨਹੀਂ ਕੰਮ ਹੈ, ਆਪਣੇ ਆਪ ਪੇਂਟ ਹੋ ਕੇ ਆਊਗਾ। ਤੇ ਇੱਧਰ ਦੇਖੋ ਆ ਜਾ ਰਿਹਾ ਕੌਲੇ ਕੋਲੇ ਪਰਾਤਾਂ ਪਰੂਤਾਂ ਆ ਚੱਲੀਆਂ ਨੇ ਹਨਾ, ਅੰਗ ਪੈਰ।
ਨਹੀਂ ਨਹੀਂ, ਆਹ ਸਮਾਨ ਆਹ ਜਿਹੜਾ ਸਮਾਨ ਚੱਲਿਆ ਹੈ, ਇਹ ਇਹਦੇ ਵਿੱਚ ਇਹਦਾ ਰੇਗਮਾਰ ਹੋਣਾ ਹੈ, ਇਹਦੀ ਸਫਾਈ ਹੋਣੀ ਹੈ।
ਹਾਂ, ਅੱਛਾ, ਸਫਾਈ ਹੋਣੀ ਇਹਦੀ। ਅੱਛਾ, ਇਹ
ਹਾਂ, ਇਹ ਸਾਰਾ ਸਮਾਨ ਤੇ ਆਏਗਾ ਲੱਗਦਾ ਹੈ। ਇਹ ਵਿੱਚ ਬੁਰਸ਼ ਲੱਗੇ, ਇਹ ਜਿੱਦਣ ਵਿਖਾਣਾ ਤੇ
ਸਫਾਈ ਕਿਵੇਂ ਕਰੇਗਾ?
ਇਹ ਹਰ ਚੀਜ਼ ਬੁਰਸ਼ ਵੱਜਦੇ ਲੰਘਦਾ ਹੈ।
ਆ ਦੇਖੋ ਜੀ, ਇਹਨਾਂ ਦਾ ਇਹ ਕਹਿਣਾ ਹੈ ਕਿ ਆਹ ਚੀਜ਼ ਜਿਹੜਾ ਹੈ ਇਹ ਇੱਥੋਂ ਜਾਊਗਾ ਅੰਦਰ, ਰੇਗਮਾਰ ਵੱਜੂਗਾ ਇੱਥੇ ਆ ਕੇ, ਰੇਗਮਾਰ ਵੱਜ ਕੇ ਅੱਗੇ ਬਾਹਰ ਜਾ ਕੇ ਸਾਫ਼ ਹੋ ਕੇ ਪੇਂਟ ਵਗੈਰਾ, ਪ੍ਰਾਈਮਰ, ਪੇਂਟ ਪੂੰਟ ਸਭ ਕੁਝ ਅੱਗੇ ਨੂੰ ਹੁੰਦਾ ਜਾਊਗਾ। ਤੇ ਆ ਕਿਸ਼ਤੀਆਂ ਵਗੈਰਾ ਸਭ ਕੁਝ ਟੰਗਿਆ ਹੁੰਦਾ, ਜਿਵੇਂ ਕਿ ਆ ਲਾਈਨ ਦੇਖ ਲਓ ਕਿੱਡੀ ਤਗੜੀ ਲੱਗੀ ਆ। ਬੈੱਡ ਵੀ, ਟੈਂਕੀ ਟੂੰਕੀ, ਬੈੱਡ ਬੁੱਡ ਵਗੈਰਾ ਸਭ ਕੁਝ ਇੱਥੋਂ ਐਨ ਹੋ ਕੇ ਐ ਜਾ ਰਿਹਾ। ਹਾਂ, ਦਿਖਾਈ ਮਾੜਾ ਰੇਗਮਾਰ ਕਿੱਥੇ ਵੱਜਦਾ। ਇੱਥੇ ਹੀ ਰੇਗਮਾਰ ਲੱਗਦਾ ਉਹਨੂੰ ਸਮਾਨ ਨੂੰ ਆ ਕੇ। ਇਹਨਾਂ ਦਾ ਨਹੀਂ ਹੈਗਾ ਕਿ ਦੋ ਤਿੰਨ ਬੰਦੇ ਛੱਡੇ ਆ ਕੜਛੇ ਮਾਂਜਣ ਦੇ।
ਆਹ ਉਹਦੀ ਸਫਾਈ ਵੇ, ਸਫਾਈ ਵੇਖ
ਹਾਂ, ਆਹ ਦੇਖੋ ਜੀ, ਅੰਦਰੋਂ ਰੇਗਮਾਰ ਵੱਜ ਕੇ ਬਾਹਰ ਨਿਕਲ ਰਿਹਾ, ਪਿੱਛੋਂ ਦੀ ਸਫਾਈ ਤੇ ਅੱਗੇ ਦੀ ਸਫਾਈ ਦੇਖੋ ਕਿਵੇਂ ਦੀ ਆ ਰਹੀ ਆ।
ਇਹ ਉਹ ਗਰਮ ਇੱਧਰ ਵੀ ਆ ਗਿਆ।
ਹੱਥ ਨਾਲ ਲਾ।
ਉਹਨਾਂ ਕਿਹੜਾ ਕਰੰਟ ਵਿੱਚ ਆਉਂਦਾ
ਹਾਂ,
ਪਾਣੀ 'ਚ ਉਬਾਲਾ ਦਵਾ ਕੇ ਸਾਫ਼ ਕਰਕੇ, ਧੋ ਕੇ, ਸੁਕਾ ਕੇ ਫਿਰ ਰੰਗ ਪ੍ਰਾਈਮਰ ਵੱਜਦਾ ਹੈ।
ਅੱਛਾ, ਕੰਮ ਤਾਂ ਬਹੁਤ ਤੱਕੜ ਹੈ ਹਨਾ, ਬਹੁਤ ਤੱਕੜ ਇਹਨਾਂ ਦਾ।
ਇਹ ਸਾਰੀ ਸਫਾਈ ਹੁੰਦੀ ਨੇ।
ਇਹ ਸਮਾਨ ਜਿਹੜਾ ਅੱਗੋਂ ਆ ਰਿਹਾ, ਇਹ ਕਿੰਨੇ ਟਾਈਮ ਤੱਕ ਆਉਂਦਾ ਇੱਥੇ?
ਇਹ ਨਾ ਜਿਵੇਂ ਮੰਨ ਲਓ ਉਧਰ ਸਮਾਨ ਪਾਇਆ, ਜਿਵੇਂ ਉਹ ਕੱਚਾ ਸਮਾਨ ਪਾਇਆ ਹੋਇਆ,
ਉੱਥੇ ਆ ਮਾੜਾ ਜਿਹਾ। ਹਾਂ, ਉਹ ਉੱਥੋਂ ਕਹਿੰਦੇ ਸਮਾਨ ਪਾਇਆ ਗਿਆ ਤੇ ਘੁੰਮ ਕੇ ਆਉਣਾ ਜਿਹੜਾ
ਉਹ ਵੀ ਸਾਰਾ ਘੁੰਮ ਕੇ ਤੇ 2.5 ਘੰਟਿਆਂ ਦੇ ਵਿੱਚ, 2.5 ਘੰਟੇ ਦੇ ਇੱਥੇ ਆ ਗਿਆ ਸਾਫ ਵਾਲਾ
ਇੱਥੇ ਪਹੁੰਚੂਗਾ। ਜਿੱਦਾਂ ਕਿ ਆਹ ਚੀਜ਼ ਪਾਈ ਗਈ ਉਧਰੋਂ, ਇਹ ਢਾਈਆਂ ਤਿੰਨਾਂ ਘੰਟੇ 'ਚ ਇੱਥੇ ਆਊਗੀ ਵਾਪਸੀ।
ਭਾਵੇਂ ਨਾ ਆਵੇ,
ਗਰਮ ਨਾ ਹੋਵੇ ਕਿਤੇ। ਇੰਨੀ ਗਰਮ ਕਿਉਂ ਹੈ?
ਹੀਟ ਦੇਣੀ ਪੈਂਦੀ ਹੈ, ਹੀਟ।
ਹਾਂ, ਬਾ ਆਹੀ ਸਫਾਈ ਇਹਦੀ, ਹੋਰ ਨਹੀਂ।
ਹਾਂ, ਇਹਨੂੰ ਇਹਨਾਂ ਪੱਕੀ ਦੇ।
ਹਾਂ, ਉਹ ਦੇਖੋ ਜੀ, ਉੱਪਰੋਂ ਤੁਹਾਨੂੰ ਦਿਖਾਉਂਦੇ, ਇਹਦੇ ਵਿੱਚੋਂ ਲੈ ਲੈ ਕੇ ਆ ਰਿਹਾ ਸਮਾਨ।
ਬਹੁਤ ਛਿੱਕਾ ਵੱਜ ਰਿਹਾ। ਕੱਲੇ ਕੱਲੇ ਪਰਾਤ, ਕੌਲੇ ਨੂੰ, ਟੋਕਰੇ ਨੂੰ ਰੰਗ ਹੋ ਕੇ ਆਉਂਦਾ ਹਨਾ। ਕੱਲੇ ਗਲਾਵੇ ਆ ਪੱਤੀਆਂ ਟੰਗੀਆਂ ਖੜੀਆਂ। ਆ ਦੇਖੋ ਜੀ, ਇਹਨੂੰ ਵੀ ਕੱਲੀ ਚੀਜ਼ ਨੂੰ ਪੇਂਟ ਹੋ ਕੇ ਆਊਗਾ। ਇਹ ਫਿਰ ਜਦੋਂ ਕਸਾਈ ਕਰਦੇ ਨਾਲ ਪੇਂਟ ਉਤਰਦਾ ਨਹੀਂ ਇਹਦਾ?
ਨਹੀਂ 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 ਉਤਰਦਾ, ਮਸ਼ੀਨਾਂ ਨਾਲ ਸਫਾਈ।
ਹਾਂ, ਚਲੋ ਅੱਗੇ ਦਿਖਾਓ। ਚਲੋ ਜੀ।
ਆਈ ਨਿਕਲ ਚਲੀ ਪਰਾਂ।
ਆਹੋ, ਆ ਜਿਵੇਂ ਕਿ ਰਿਮ ਨੇ, ਇਹ ਵੀ ਉਵੇਂ ਪੇਂਟ ਹੋ ਗਿਆ ਆ। ਪੁੱਛੀ ਮਾੜਾ ਬਾਈ ਨੂੰ, ਇਹ ਨਹੀਂ ਹੋ ਗਿਆ ਉਵੇਂ?
ਇਹ ਨਹੀਂ ਨਹੀਂ ਹੋਏ ਤਾਂ ਉੱਤੇ ਹੀ ਰਹੇ।
ਹਾਂ,
ਉਧਰ ਉਧਰ ਹੀ ਆਉਂਦਾ ਸਮਾਨ ਇਹਨਾਂ ਦਾ, ਕੁੱਲ ਮਿਲਾ ਕੇ ਉੱਧਰ ਹੀ ਆਉਂਦਾ।
ਇਹ ਸਾਰਾ ਉਧਰੋਂ ਹੀ ਆਉਂਦਾ।
ਸਟੀਅਰਿੰਗ ਇਹਦਾ ਵੀ ਐਡਜਸਟ ਕੀਤਾ ਗਿਆ ਕਿ ਜੀ ਐ ਅੰਦਰ ਬਾਹਰ ਨੂੰ। ਇਹਦਾ ਨਾ ਜੀ ਤੁਸੀਂ ਇੱਕ ਜਿਹੜੇ ਐਲੀਵੇਟਰ ਢੱਕਣ ਆ ਨਾ ਹਨਾ, ਉਹ ਵੀ ਸਟੀਲੀ ਕਰੋ ਇਹਦੇ। ਬਗੀਚਾ ਏ, ਮਸ਼ੀਨ ਦੀ ਸਫਾਈ ਬਹੁਤ ਹੈ, ਹੋਰ ਗੱਲਾਂ ਦੀ ਗੱਲਾਂ ਛੱਡ ਦੇ ਤੂੰ।
ਆਵੇ ਬਾਡੀਆਂ ਬੁੱਡੀਆਂ ਫਿਰ ਵੀ ਆ ਅੱਜ ਰੰਗ ਮਾਰ ਕੇ ਜੋੜਦੇ ਪਏ ਨੇ।
ਹਾਂ ਹਾਂ, ਆਹ ਦੇਖੋ ਕਿੰਨੀ ਕਲੈਰਿਟੀ ਕਰ ਰਹੇ ਨੇ। ਇੱਧਰ ਅੱਗੇ ਨੂੰ ਆ ਜਾ। ਆਹ ਕਿਹੜੇ ਕਟਰ ਨੇ? ਉਹ ਬਾਹਰ ਵਾਲੇ ਨੇ। ਇਹ ਕੋਈ ਸਾਈਕਲ ਥੋੜਾ ਹੈਗਾ। ਅੱਛਾ, ਚੈੱਕ ਕਰਦਾ। ਇਹ ਆਪ ਰੇੜ ਦਿੰਦੇ ਨੇ। ਹਾਂ ਜਿੰਦਾ ਨਹੀਂ, ਆਪ ਥੋੜਾ ਰੇੜਦੇ ਨੇ।
ਅਜਾ ਫਿਰ ਵੀ ਐਂਗਲਾਂ ਵਾਲਾ ਰੰਗ ਮਾੜਾ ਮਾੜਾ ਪ੍ਰਾਈਮਰ ਜਿਹਾ ਮਾਰ ਕੇ ਜੋੜਦੇ ਨੇ।
ਚਲ ਆ ਜਾਓ ਇੱਧਰ ਨੂੰ। ਹੈਂ, ਮਸ਼ੀਨ ਦੇ ਜੀ ਬਹੁਤ ਵਧੀਆ ਵੱਟ ਕੱਢੇ ਆ, ਪੂਰੇ ਰੀਝਾਂ ਨਾਲ ਕੰਮ ਕੀਤਾ ਹੈ ਮਸ਼ੀਨ ਦਾ। ਤੇ ਚੱਲਣ ਦੀ ਵੀ ਬਹੁਤ ਵਧੀਆ ਮਸ਼ੀਨ ਹੈ, ਮਾਰਕੀਟ ਵਿੱਚ ਵੀ ਹੈਗੀ ਆ। ਇੱਧਰ ਸਟਾਫ ਵਰਕਰ ਵਗੈਰਾ ਵੀ ਆਪ ਆਪ ਹੀ ਤਿਆਰ ਕਰਦੇ ਆ। ਇੱਧਰ ਬਾਹਰ ਹੈ ਜਿੱਧਰ ਕੰਬਾਈਨਾਂ ਕੁਛ ਤਿਆਰ ਤੂਰ ਵਗੈਰਾ ਹੋ ਕੇ ਆਈਆਂ ਖੜੀਆਂ, ਕਟਰ ਵਗੈਰਾ। ਰੀਪਰ ਵੀ ਤਿਆਰ ਕਰਨ ਲੱਗ ਗਏ ਇੱਥੇ ਜੀ। ਰੀਪਰ ਵੀ ਬਣਦੇ ਆ Malkit ਦੇ। ਤੇ ਆਹ ਜੀ ਕਟਰ ਇਹਦਾ ਕਟਰ ਦੇਖੋ ਜੀ, ਕਿੰਨਾ ਸ਼ੁੱਧ ਤੇ ਕਿੰਨਾ ਸੋਹਣਾ ਬਣਿਆ ਪਿਆ। ਕੰਮ ਜੀ ਸਾਰਾ ਹੀ ਜੈਨੂਅਨ ਹੈ, ਇੱਕ ਨੰਬਰ ਕੰਮ ਹੈ Malkit ਵਾਲਿਆਂ ਦਾ ਵੀ। ਇਹ ਨਹੀਂ ਹੈ ਕਿ ਕੋਈ ਰੜਕ ਹੋਈ ਆ ਵਿੱਚ ਕੁਛ ਵੀ। ਇੱਧਰ ਸਾਹਮਣੇ ਜੀ ਐਲੀਵੇਟਰ ਵਗੈਰਾ ਪਾਇਆ, ਇੱਥੋਂ ਆਪਣਾ ਆਪਾਂ ਲੰਘ ਨਹੀਂ ਸਕਦੇ, ਆਪਾਂ ਉੱਪਰ ਦੀ ਹੋਣੇ ਉੱਧਰ ਦੀ।
ਇਹਨੂੰ ਮੈਂ ਕਿਹਾ ਵੀਰ ਨੂੰ, ਮੈਂ ਕਿਹਾ ਜਿਹੜੇ ਐਲੀਵੇਟਰ ਗੋਲਾਈ ਨਹੀਂ ਹੁੰਦੀ, ਉਹ ਸਟੀਲੀ ਕਰ ਦਿਓ ਤੇ ਮਸ਼ੀਨ ਸਦਾ ਬਹਾਰ ਜ਼ਿੰਦਗੀ ਮਸ਼ੀਨ ਦੀ ਹੈ। ਜਿਵੇਂ ਇਹਦੇ ਚ ਸਟੀਲੀ ਹੈ।
ਆਸ਼ਰ ਦੇ ਵੀ ਆਸ਼ਰ ਦਾ।
BH4 ਆ।
ਇਹ ਵਰਮਾ ਦੂਜਾ ਹੈ।
ਆਹ ਸ਼ੀਲਡ ਜਿਹਾ ਮਸ਼ੀਨ ਸੋਹਣੀ ਆ ਵੀ ਬਣੀ ਹੋਈ ਆ।
ਆ ਇਹਦੇ ਨਾਲ ਦੀ ਬਾਤ ਲੈਣੀ।
ਉਹ ਵੀ ਮਸ਼ੀਨ ਸੋਹਣੀ ਲੱਗਦੀ, ਇਹ ਨਹੀਂ ਕਿ ਨਹੀਂ, ਆ ਵੀ ਸੋਹਣੀ ਲੱਗਦੀ ਹੈ, ਦੋਵੇਂ ਪੀਸ ਸੋਹਣੇ ਨੇ। ਹਾਂ ਹਾਂ, ਆ ਵੀ ਸੋਹਣੀ ਮਸ਼ੀਨ, ਉਹ ਵੀ ਸੋਹਣੀ ਆ। ਇਹਦਾ ਰੇਟ ਦਾ ਥੋੜਾ ਫਰਕ ਜ਼ਰੂਰ ਹੋਊਗਾ। ਹੈ ਵੀਰਾ, ਇਹਦਾ ਤੇ ਉਹ ਪਿੱਛੇ ਵਾਲੇ ਦਾ ਕੋਈ ਰੇਟ ਦਾ ਫਰਕ ਹੈ?
ਹਾਂਜੀ ਬਾਈ।
ਕਿੰਨਾ ਕੁ ਫਾਸਲਾ ਹੈਗਾ ਜੀ ਇਹਦੇ ਚੋਂ?
ਹੈਗਾ ਜੀ 60-65 ਹਜ਼ਾਰ।
ਅੱਛਾ, ਉਹਦਾ ਤੇ ਇਹਦਾ?
ਦੋ ਮਾਡਲ ਨੇ, ਇੱਕ ਮਾਡਲ ਹੈ ਜੀ, ਇਹ ਡੀਲਕਸ
50-60 ਹਜ਼ਾਰ, ਯਾਨੀ ਕਿ ਇਹਨੂੰ ਜ਼ਿਆਦਾ ਲੱਗਾ ਸਮਾਨ, ਉਹਨੂੰ ਘੱਟ ਲੱਗਾ।
ਇਹਦੇ ਸ਼ੀਲਡਾਂ ਨੇ, ਉਹਦੇ ਸ਼ੀਲਡਾਂ ਨਹੀਂ ਹੈਗੀਆਂ। ਉਹਦੇ ਕੱਲੀ ਚਿਮਨੀ ਹੈ, ਇਹਦੇ ਚਿਮਨੀ ਨਾਲ ਆਟੋ ਬਲੇਅਰ।
ਇਹਦੀ ਛਤਰੀ ਵੀ ਦੂਸਰੀ ਬਣੂਗੀ ਗੋਲਾਈ 'ਚ?
ਨਹੀਂ ਨਹੀਂ।
ਉਹੀ ਬਣੂਗੀ ਇਹਦੇ ਵੀ।
ਥੋੜੀ ਵੱਡੀ ਹੋਊਗੀ ਕਿਉਂਕਿ ਇਹਦੇ ਫਲੋਰ ਦਾ ਸਾਈਜ਼ ਵੱਡਾ, ਉਹਦਾ ਥੋੜਾ ਫਰਕ।
ਮੀਤਾ ਵੇਖ ਮਾੜਾ ਜਿਹਾ। ਪੰਜਾ।
ਇਹ ਗੇਅਰ ਵੀ ਪੰਜ।
ਪੰਜ ਗੇਅਰ ਤੇ ਚਾਰ ਜੇ ਜੀ। ਇਹਨੇ ਆ ਫੀਡਰ ਫੱਟੀ ਚਾਰ ਨਹੀਂ ਕੀਤੀ, ਪੁੱਛੀਂ ਮਾੜਾ ਜਿਹਾ।
ਫੀਡਰ ਚਾਰ, ਚਾਰ ਲੜੀ ਵੀ ਹੈ, ਦੋ ਤਿੰਨ ਲੜੀ।
ਇਹ 46 ਇੰਚ।
ਹਾਂਜੀ।
ਇਹ 46 ਇੰਚ ਨਾ।
46 ਇੰਚ।
ਛੋਟੇ ਸਾਈਜ਼।
ਹਾਂ, ਸਾਰੇ ਕੰਮ ਦੀ ਦੱਸ ਕੱਢੀ ਸਾਰੇ ਦੀ। ਸਫਾਈ ਵੀ ਪੂਰੀ ਹੈ, ਕਿਉਂਕਿ ਆਪਾਂ ਹੁਣ ਦੇਖ ਕਿੰਨੀਆਂ ਕਿੰਨੀਆਂ ਏਜੰਸੀਆਂ ਘੁੰਮੇ ਆ ਲਗਭਗ, ਆਪਾਂ ਨੂੰ ਮਸ਼ੀਨਾਂ ਵੀ ਸਫਾਈ ਇਹਦੀ ਚੰਗੀ ਲੱਗੀ ਆ ਸਾਰੀਆਂ ਮਸ਼ੀਨਾਂ ਤੋਂ, ਕੰਮ ਵੀ ਤੇ ਸਫਾਈ ਵੀ। ਆਪਾਂ ਜਾ ਰਹੇ ਜੀ ਹੁਣ ਬਾਹਰ, ਜਿਹੜਾ ਫੁੱਲ ਸਾਈਜ਼ ਹੈ, ਇਹ 46 ਇੰਚ ਹੈ। ਆ ਜਿਹੜਾ ਸਾਹਮਣੇ ਖੜਾ ਆ ਤਾਂ ਉਹਦੀ ਕਾ ਕਿੰਨਾ 36 34 ਦਾ ਕਰੇ। ਆਪਾਂ ਹੁਣ ਉਧਰ ਜਾ ਰਹੇ ਜਿੱਧਰ 52 ਇੰਚ ਫੁੱਲ ਸਾਈਜ਼ ਹੈ।
ਜੇ ਪ੍ਰੋਪਰ ਦੇਖਦੇ ਤਾਂ ਪ੍ਰੋਪਰ ਤਾਂ ਆਹ ਖੜੀ ਹੈ ਵੀਰੇ ਵੱਡੀ।
ਹਾਂਜੀ।
ਪ੍ਰੋਪਰ ਤਾਂ ਵੱਡੀ ਆ।
20 ਲੱਖ ਮਾਡਲ ਦਿਖਾਓ। ਤੇ ਉਹਦੇ ਵਿੱਚ ਵੀ ਕੋਈ ਰੰਗ ਢੰਗ ਹੈਗਾ ਕਿ ਐਵੇਂ ਆ? ਹਾਂ, ਇਹਦੇ ਰੱਖੀ ਦੇਣਾ ਛੱਡੀ ਜਾਣਾ ਤੂੰ। ਆ ਦੇਖੋ ਜੀ, ਇਹ ਖਿੱਚ ਕੇ ਅੰਦਰ ਜਾ ਰਹੀ ਹੈ ਕੰਬਾਈਨ ਇੱਥੋਂ। ਇੱਥੋਂ ਪੇਂਟ ਵਗੈਰਾ ਹੋਊਗੀ।
ਆ ਦੇਖ, ਇੱਥੋਂ ਦੇ ਇੱਧਰ ਰੋਹਬ ਦਿਖਦਾ ਨਹੀਂ ਮਸ਼ੀਨ ਦਾ, ਹਨਾ? ਪੂਰਾ ਰੋਹਬ ਦਿਸੀ ਜਾਂਦਾ ਮਸ਼ੀਨ ਦਾ।
ਪੂਰਾ, ਪੂਰਾ।
ਦੇਖ।
ਪੂਰੀ ਗੱਲਬਾਤ ਹੈਗੀ ਭਾਈ।
ਇਹ ਦਿਖੀ ਵੀ ਜਾਂਦੀ ਏ ਕਿ ਕੁਝ ਹੈ ਇਹਦੇ 'ਚ।
ਚੱਲ ਲਗਾ ਯਾਰ ਉਹਨੂੰ, ਹੋਰ ਵੀ ਕੰਮ ਕਰਨਾ ਹੈ।
ਨਹੀਂ, ਨਹੀਂ, ਇੱਥੋਂ ਜੀ ਇੱਧਰ ਅੰਦਰ ਜਾਊਗੀ।
ਆ ਡੀਲਕਸ।
ਕੀ ਲੱਭ ਲਿਆ ਵਿੱਚੋਂ? ਹਾਂ?
ਆ ਇੱਕ ਇੱਧਰ ਲਾ ਦੇ, ਇੱਕ ਨੂੰ।
ਕਿਵੇਂ?
ਆ ਵੀ ਬਸ ਲੱਗਾ ਇੱਥੇ।
ਇਹ ਲੱਗਿਆ ਹੁੰਦਾ, ਹਰੇਕ ਮਸ਼ੀਨ ਦਾ ਹੁੰਦਾ ਇਹ।
ਕਿਸੇ ਦੇ ਡਬਲ ਵੀ ਲੱਗੇ ਹੋਣੇ ਯਾਰ ਤਾਂ ਨੂੰ।
ਨਹੀਂ, ਨਹੀਂ, ਇੱਧਰ ਹੋ ਜਾ ਮਾੜਾ ਜਿਹਾ। ਜਾ ਰਹੀ ਅੰਦਰ। ਬੰਦੇ ਤੇ ਤਗੜੇ ਰੱਖੇ ਇਹਨਾਂ ਨੇ, ਹਨਾ, ਧੱਕਾ ਧੁੱਕਾ ਲਾਉਣ ਨੂੰ ਸ਼ੇਰ ਨੇ ਬੰਦੇ। ਇੱਧਰ ਹੀ ਚੈੱਕ ਹੋ ਰਹੀ ਆ। ਉਹਨਾਂ ਚੈਨ ਲੈ ਕੇ ਐਲੀਵੇਟਰ ਦੀ ਇੱਧਰ।
ਪੂਰੀ ਰੈਡੀ ਵੇਖੋ, ਡੀਲਕਸ ਬਾਹਰ।
ਪੂਰੀ ਰੈਡੀ ਨਹੀਂ।
ਪੂਰੀ ਰੈਡੀ, ਬਸ ਫੀਟਰ ਹੀ ਰਹਿ ਗਏ ਨੇ ਰੰਗ ਦਾ, ਬਾਕੀ ਸਾਰੇ ਤਿਆਰ।
ਫੀਟਰ ਬਾਅਦ ਚ ਲਾਉਂਦੇ ਨੇ।
ਇਹ ਭਾਰੇ ਵਜਨ ਨਾਲ ਹੁੰਦੇ ਨੇ ਅੰਦਰ।
ਟੈਸਟਿੰਗ ਹੋਣੀ ਹੈ ਨਾ ਇਹਦੀ।
ਯਾਰ, ਕਿਆ ਬਾਤ ਹੈ।
ਹਾਂ।
ਸਾਡੀ ਫੋਟੋ ਕਰੀਂ, ਸਾਡੀ ਫੋਟੋ ਕਰੀਂ।
ਉਹ ਆਹ ਕੀ ਚੀਜ਼ ਹੈ? ਤੂੜੀ ਵਾਲੀ ਥੋੜੀ ਹੈ। ਤੂੜੀ ਕਿਵੇਂ ਬਣਾਵੇਗੀ? ਇਹਦੇ ਇਹ ਕਿੱਥੋਂ ਚੱਲੇਗਾ? ਹਾਂ।
ਰਗੜਾ ਹੀ ਫੇਰਦੀ ਏ।
ਅੱਛਾ, ਤੂੜੀ ਵਾਲਾ ਸਿਸਟਮ ਇਹ। ਇਹਦੇ ਸ਼ਾਫਟ ਗੇਅਰ ਗੂਰ ਕਿੱਥੋਂ ਪੈਂਦਾ ਸ਼ਾਫਟ? ਆਹ ਹੀ ਸਿਸਟਮ ਹੈਗਾ ਜੁਗਾੜ ਤੂੜੀ ਵਾਲਾ, ਯਾਨੀ ਕਿ ਪਿਛਲੇ ਸੀਜ਼ਨ ਦਾ ਮੇਰਾ ਚੱਲਿਆ ਹਨਾ, ਤੇ ਕੁਝ ਸੈਟਿੰਗ ਵਗੈਰਾ ਕਰਨ ਆਏ ਨਾ। ਇੱਧਰ ਆਈਂ ਮਾੜਾ ਜਿਹਾ। ਦਾਣੇ ਵੀ ਕੱਢਦੀ ਏ, ਦਾਣੇ ਵੀ ਕੱਢਦੀ ਏ। ਅੱਛਾ, ਫਿਰ ਤਾਂ ਬਹੁਤ ਵਧੀਆ। ਇੱਧਰ ਆਈਂ ਮਾੜਾ ਜਿਹਾ। ਇਹ ਚੱਲਦਾ ਕਿੱਥੋਂ ਅਗਲਾ ਸਿਸਟਮ ਦੂਸਰਾ ਆ? ਮਾੜਾ ਵੇਖ ਕੇ ਦੱਸੋ ਨਾ। ਇਹ ਚਲਾਉਂਦਾ? ਇਹ ਨਹੀਂ ਚਲਾਉਂਦਾ ਯਾਰ।
ਇਹ ਅੰਦਰ ਗੇਅਰ ਲੱਗਿਆ ਹੋਣਾ।
ਇਹ ਇੱਥੋਂ ਪਤਾ ਲੱਗੇਗਾ ਸਾਰਾ।
ਅੰਦਰ ਗੇਅਰ ਲੱਗਿਆ।
ਚੱਲ ਬਾਸਕਟ ਦੇ ਵਿੱਚੋਂ ਹੀ ਤੂੜੀ ਬਣਦੀ ਹੁੰਦੀ ਹੈ ਨਾ, ਬਲੇਟ ਆ, ਥ੍ਰੈਸ਼ਰ ਬਲੇਡ।
ਆ ਉੱਥੇ ਫਲੈਟ ਤੋਂ
ਇੱਥੋਂ ਪਹਿਲਾਂ ਕਣਕ ਡਿੱਗੇਗੀ ਹਨਾ?
ਹਾਂ।
ਇੱਥੇ ਕਣਕ ਡਿੱਗਦੀ ਜਾਂਦੀ ਥੱਲੇ।
ਕਣਕ ਡਿੱਗੂਗੀ, ਇੱਥੇ ਤੂੜੀ ਬਣੂਗੀ।
ਹਾਂ, ਇਹ
ਤੇ ਇਹਨੇ ਜੇਕਰ ਬਲੇਡ ਆਪਾਂ ਬਦਲਾਈ ਕਰਾਉਣੇ ਕਿਵੇਂ ਹੋਣਗੇ?
ਇਹ ਤਾਂ ਬਾਬੇ ਨੂੰ ਪਤਾ ਹੈ।
ਨਹੀਂ, ਫਿਰ ਵੀ ਕੋਈ ਪਤਾ ਤਾਂ ਹੋਊਗਾ ਮਾੜਾ ਮੋਟਾ।
ਆ ਕੰਘੀ ਲੱਗੀ ਹਲੇ, ਕੰਘੀ ਖੋਲਦੇ ਆ।
ਉਂਗਲਾਂ ਗਾਲਾਂ ਵਢਾ ਲਈ ਕਿਤੇ, ਇੱਥੇ ਪਤਾ ਨੀ ਕਿੱਥੇ ਹੱਥ ਤੁੰਨ ਦੇਣਾ।
ਉਹ ਆ ਥੱਲੇ ਖੁੱਲਣਗੇ, ਇੱਥੇ ਬਲੇਡ ਚੜ ਜਾਣਗੇ ਹੋਰ।
ਆ ਥੱਲੇ ਖੋਲ ਕੇ ਇੱਥੋਂ ਬਲੇਡ ਕੱਸੇ ਜਾਣਗੇ।
ਆਹ ਬੰਦਾ ਜਿਹੜਾ ਕੱਲਿਆ ਨੂੰ ਦੀ ਗੈਲ ਛਡਾਈ ਗਈ ਐਵੇਂ ਉਹਦੀ ਦਿਹਾੜੀ ਉਹ ਦਿਹਾੜੀ ਪੁੱਛ
ਛਡਾਣੇ।
ਚਲਾ ਯਾਰ।
ਆ ਜਾਓ।
ਉਹ ਮਾੜਾ ਜਿਹਾ ਪੁੱਛ ਤਾਂ ਲਈਏ। ਇਹ ਬਾਈ ਕਾਹਦੀ ਆ ਇਹ, ਕੀ ਕੰਮ ਕਰਦੀ ਆ? ਹਾਂਜੀ, ਇਹ ਕਾਹਦਾ ਕੰਮ ਕਰਦੀ ਆ ਜੀ ਇਹ?
ਐਕਸਲ ਫਲੋ ਮਸ਼ੀਨ ਦਾ ਨਾਮ ਹੈ। ਇਹ ਵੀਰੇ ਸਪੈਸ਼ਲ ਦਾਲਾਂ ਕੱਟਦੇ।
ਦਾਲਾਂ ਵਾਸਤੇ ਆ। ਉਹ ਸਾਡੇ ਬੰਦੇ ਹੋਰ ਹੀ ਪੰਪ ਤੁੰਨੇ ਆ, ਤੂੜੀ ਬਣਾਉਂਦੀ ਆ।
ਨਹੀਂ ਨਹੀਂ, ਅੱਛਾ, ਉਹ ਦਾਲਾਂ ਵਾਸਤੇ, ਤੂੜੀ ਵਾਸਤੇ ਅਲੱਗ ਆਉਂਦੀ ਹੈ।
ਅੱਛਾ, ਕਾਹਦੀ ਦਾਲਾਂ ਪੈਂਦੇ ਨੇ? ਕਾਹਦੀ ਕਾਹਦੀ ਦਾਲਾਂ ਕੱਢ ਸਕਦੇ?
ਸਾਰੀਆਂ ਹੀ ਦਾਲਾਂ, ਛੋਲੇ ਛੁੱਲੇ ਸਭ।
ਛੋਲੇ ਵੀ ਕਰ ਸਕਦੇ?
ਅੱਛਾ,
ਅੱਛਾ, ਹਰੇਕ ਫਸਲ ਕਣਕ ਤੋਂ ਬਿਨਾਂ,
ਕਣਕ ਤੇ ਜੀਰੀ ਤੋਂ ਬਿਨਾਂ ਬਾਕੀ ਸਭ ਕੁਝ ਦਾਲਾਂ।
ਕਣਕ ਝੋਨੇ ਦੇ ਬਿਨਾਂ ਸਾਰੇ ਕੰਮ।
ਸਾਰੀਆਂ ਦਾਲਾਂ ਦੇ ਨਾਲ ਦਾਲਾਂ ਦੀ ਤੂੜੀ ਬਣਾਉਣੀ ਹੈ।
ਇਹ ਆਪਣਾ ਟੈਸਟਿੰਗ ਮਾਡਲ ਹੈ ਜੀ, ਉਹ ਆਪਣਾ ਕੰਪਲੀਟ ਮਾਡਲ ਹੈ।
ਅੱਛਾ ਜੀ, ਠੀਕ ਹੈ ਜੀ,
ਇਹ ਆਪਣਾ 2022 ਦਾ ਟੈਸਟਿੰਗ ਮਾਡਲ ਹੈ, ਇਹ ਤੋਂ ਉਹ ਅਪਗ੍ਰੇਡ ਕੀਤਾ ਹੋਇਆ।
ਠੀਕ ਹੈ। ਉਹ ਕੰਪਲੀਟ ਤਿਆਰ ਕੀਤਾ ਜਿਹੜਾ ਹਨਾ?
ਹਾਂ, ਅਸੀਂ ਜਿਹੜੀ ਵੀ ਮਸ਼ੀਨ ਦਾ ਮਤਲਬ ਕਿ ਜਿਹੜੀ ਨਵੀਂ ਮਸ਼ੀਨ ਬਣਾਉਂਦੇ ਹਾਂ,
ਜਿਹੜੀ ਹਾਜ਼ਰ ਮਸ਼ੀਨ ਚੱਲ
ਹਾਂ ਹਾਂ,
ਹਾਂਜੀ, ਉਹਦਾ ਜਿਹੜਾ ਪਹਿਲਾ ਮਾਡਲ ਉਹ ਆਪਣੇ ਕੋਲ ਹੀ ਰੱਖਦੇ ਹਾਂ, ਕਿਉਂਕਿ ਉਹਨੂੰ
ਸਕੂਲ ਚੱਲ ਰਹੀ ਹੈ।
ਅੱਛਾ,
ਫਿਰ ਇੱਕ ਦੋ ਵਾਰ ਸੀਜ਼ਨ ਚਲਾ ਕੇ ਦੇਖਦੇ ਹਾਂ ਵੀ ਉਹ 'ਚ ਕੀ ਕਮੀ ਪੇਸ਼ੀ ਹੈ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ।
ਜਦੋਂ ਅਸੀਂ ਪੱਕੇ ਹੋ ਜਾਂਦੇ ਵੀ ਹਾਂ ਵੀ ਹੁਣ ਮਸ਼ੀਨ ਤੇ ਪੂਰੀ ਓਕੇ ਹੈ, ਉਸ ਤੋਂ ਬਾਅਦ ਫਿਰ ਉਹਨੂੰ ਅੱਗੇ
ਰੈਡੀ ਹੈ। ਹਾਂਜੀ ਹਾਂਜੀ,
ਫਿਰ ਸੇਲ ਕਰਨੀ ਇਹਦਾ।
ਠੀਕ ਹੈ ਜੀ।
ਐਦਾਂ ਹੀ ਸਾਡੀ ਤੂੜੀ ਵਾਲਾ ਵੀ ਮਾਡਲ ਉਰੇ ਖੜਾ ਹੈ, ਉਹ ਖੜਾ
ਆਹ ਤਾਂ ਵੱਡੀ ਮਸ਼ੀਨ 51 ਇੰਚ ਹੈ ਨਾ।
ਇਹ। ਹਾਂਜੀ, ਇਹ ਡੀਲਕਸ
ਇਹ ਜੀ ਇਹ ਦਾਲਾਂ ਦੇ ਵਾਸਤੇ ਆ ਕੰਬਾਈਨ ਹੈ। ਅਸੀਂ ਤੂੜੀਆਂ ਤੜੇ ਵਗੈਰਾ ਸਮਝੀ ਤੇ ਉਹ ਕੰਮ ਨਹੀਂ ਹੈ। ਦਾਲਾਂ ਕੋਈ ਵੀ ਕਹਿੰਦਾ ਕੱਢ ਸਕਦੇ, ਛੋਲਿਆਂ ਤੋਂ ਲੈ ਕੇ ਕਿਸੇ ਤੱਕ, ਚਨਾ ਹੋ ਗਿਆ, ਮੂੰਗੀ ਦੀ ਦਾਲ ਹੋ ਗਈ, ਕੋਈ ਵੀ ਦਾਲ ਹੋ ਗਈ। ਤੇ ਸਰੋਂ ਦਾ ਪੁੱਛਦੇ ਆਪਾਂ ਜੀ, ਸਰੋਂ ਦਾ ਵੀ ਕੰਮ ਕਰੂਗੀ ਜੀ?
ਪੰਜ।
ਸਰੋਂ ਵਗੈਰਾ। ਠੀਕ ਹੈ ਜੀ।
ਡੈਕ ਟੁੱਕ ਲਾ ਕੇ ਦਿੰਦੇ ਜੀ?
ਹਾਂਜੀ, ਸਭ ਕੁਝ ਲਾ ਕੇ ਦੇਵਾਂਗੇ।
ਡਿੱਕ ਤਾਂ ਲਾਣਗੇ ਹੁਣ, ਡਿੱਕ ਬਿਨਾਂ ਡਰਾਈਵਰ ਕਿਵੇਂ ਗਾਣਾ?
ਇਹਦੀ ਹਾਲੇ ਮਸ਼ੀਨ ਦੀ ਟੈਸਟਿੰਗ ਨਹੀਂ ਹੋਈ।
ਅੱਛਾ।
ਇਹ ਮਸ਼ੀਨ ਦੀ ਟੈਸਟਿੰਗ ਹਲੇ ਹੋਣੀ ਹੈ। ਟੈਸਟਿੰਗ ਹੋਣ ਤੋਂ ਬਾਅਦ ਇਹਦੇ ਇੱਕ ਬਕਾਇਦਾ ਨੰਬਰ ਲਿਖਿਆ ਜਾਂਦਾ ਫੀਡਰ ਤੇ।
ਇਹ ਮਾੜਾ ਮਾੜਾ।
ਤੁਹਾਨੂੰ ਉਹੀ ਫੀਡਰ, ਉਹੀ ਮਸ਼ੀਨ ਨਾਲ ਉਹੀ ਕਟਰ ਮਿਲੇਗਾ ਜਿਹੜਾ ਉਹਦਾ ਨੰਬਰ ਹੋਊ।
ਠੀਕ ਹੈ।
ਕੱਲੀ ਮਸ਼ੀਨ ਭੱਠੀ ਪੇਂਟ ਹੁੰਦੀ ਹੈ, ਠੀਕ ਹੈ। ਫੀਡਰ ਦਾ ਤੁਸੀਂ ਕਿੰਨਾ ਮਰਜ਼ੀ ਪੇਂਟ, ਉਹਨੇ ਚੱਲਣਾ, ਉਹਨੇ ਦਾ 2 ਘੰਟੇ ਚਲਾ ਕੇ ਮਾਰਨਾ।
ਇਹ ਆ ਭੋਪਾਲ ਜਾਣੀ, ਭੋਪਾਲ
ਇਹ ਮਸ਼ੀਨ ਭੋਪਾਲ
ਗੇਅਰ ਪੁੱਛਣੇ ਮਾੜਾ ਜਿਹਾ। ਇਹਦੀ ਜੇਕਰ ਆਪਾਂ ਗੇਅਰ ਇਹਨੂੰ 5 ਲਾਉਣਾ ਲਾ ਦੋਗੇ ਤੁਸੀਂ?
ਪੰਜ ਸਰ ਕਰ ਦਾਂਗੇ ਜੀ।
ਕਰ ਦੋਗੇ?
ਹੋ ਜਾਣਗੇ, ਉਹ ਤਾਂ ਕਿਹੜੀ ਗੱਲ ਹੈ।
ਸਰ, ਬੁਕਿੰਗ ਟਾਈਮ ਜੋ ਲਿਖਾ ਕੇ ਜਾਓਗੇ ਉਹੀ ਚੀਜ਼ ਹੋਣੀ ਹੈ।
ਨਹੀਂ ਹੁੰਦਾ ਹੀ ਹੈ ਨਾ ਕਈ ਵਾਰ। ਅੱਛਾ ਜੀ,
ਆਹ ਪੰਜਾਂ ਗੇਅਰ ਵਾਲੀ ਤਿੰਨ ਲੀਵਰ ਨੇ ਇਹਦੇ। ਪੰਜਾਂ
ਇਹ ਆਇਸ਼ਰ ਹੈ ਜੀ, ਇਹ ਆਇਸ਼ਰ ਆਇਸ਼ਰ ਹੈ ਜਿਹੜੀ ਆਪਣੀ
ਇੰਜਨ ਆਇਸ਼ਰ ਹੈ।
BH4 ਚ, BH4 ਚ ਆ ਜੀ।
BS4 ਆਸ।
ਠੀਕ ਹੈ ਜੀ। ਇਹ ਵੀ ਆਇਸ਼ਰ ਹੈ ਜੀ।
ਇਹ ਲੇਲੈਂਡ ਹੈ ਜੀ।
ਅੱਛਾ ਜੀ।
ਇਹ ਲੈਂਦੀ ਹੈ।
ਤੇ ਜੇਕਰ ਗੇਅਰ ਆਪਾਂ 5 ਵਾਲੇ ਲੈਣੇ ਹੁੰਦਾ ਖਰਚਾ ਕੋਈ ਵਧੂਗਾ ਕਿ ਉਹੀ ਰੇਂਜ 'ਚ ਹੀ ਮਿਲੂਗੀ ਜੀ?
ਉਹ ਤੁਹਾਨੂੰ ਥੋੜਾ ਜਿਹਾ ਵਧੇਗਾ, ਜ਼ਿਆਦਾ ਨਹੀਂ।
ਅੱਛਾ ਜੀ, ਇਹ ਲੱਗ ਰਿਹਾ ਜਿਵੇਂ ਜਿਵੇਂ ਜੇ ਵੀ ਚੀਜ਼ ਲਵਾਵਾਂਗੇ ਉਹਦਾ ਖਰਚਾ ਥੋੜ੍ਹਾ ਜਿਹਾ ਵਧੂਗਾ।
ਕੁਛ ਵੀ ਲਵਾਓਗੇ ਸਰ, ਉਹਦੇ ਐਕਸਟਰਾ ਚਾਰਜਸ ਨੇ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਨੂੰ ਦੱਸਣ ਬਾਰੇ। ਆਇਓ ਚੱਲੀਏ ਹੁਣ।
ਚੱਲ ਯਾਰ।
ਤੂੜੀ ਵਾਲੀ ਵੇਖਣੀ ਆ, ਤੂੜੀ ਵਾਲੀ ਕੋਈ?
ਇੱਧਰ ਸਾਹਮਣੇ ਆ ਰਹੀ ਬਿਨਾਂ ਸ਼ੀਟ ਤੋਂ ਕੰਬਾਈਨ। ਉਹ ਕੰਜਰਾ ਉੱਤੇ ਨਾ ਚੜ੍ਹਾ ਦੀਂ ਕਿਤੇ ਸਾਡੇ। ਤੇਜ਼ ਹੀ ਬੜੀ ਚਲਾਉਂਦਾ ਤੂੰ ਤਾਂ।
ਇਹ ਡੀਲਕਸ ਮਾਡਲ ਤਿਆਰ ਕਰਦੇ ਪਏ ਆਈਸ਼ਰ ਇੰਜਣ ਲਾ ਕੇ।
ਇਹ ਦੂਜਾ।
ਆਈਸ਼ਰ, ਆਈਸ਼ਰ।
ਐਵੇਂ ਦੱਬੀ ਹੁਣ ਆਈਸ਼ਰ ਥੋੜ੍ਹੀ ਏ। ਰੰਗ ਵੇਖਿਆ ਕਰੋ, ਰੰਗ ਵੇਖਿਆ ਕਰੋ। ਤੇ ਆਪਾਂ ਭਾਲਦੇ ਸੀ ਨਾ, ਭਾਲਦੇ ਸੀ ਅਸੀਂ ਜੇ ਮਿਲ ਜਾਂਦੀ ਤਾਂ। ਇਹਦੇ ਬਾਕੀ ਛੋਲਿਆਂ ਬਾਰੇ ਪੁੱਛਦੇ, ਛੋਲਿਆਂ ਦਾ ਕੰਮ ਕਰ ਸਕਦੀ ਹੈ ਜਾਂ ਨਹੀਂ ਇਹ। ਆਹ ਪੀਸ ਹੈ ਜੀ ਸਪੈਸ਼ਲ ਤੂੜੀ ਵਾਲੇ ਵਾਸਤੇ ਤਿਆਰ ਕੀਤਾ ਇਹਨੇ। ਕੱਲਾ ਤੂੜੀ ਦਾ ਹੀ ਕੰਮ ਕਰੂਗੀ ਕਿ ਹੋਰ ਵੀ ਕੁਛ ਹੈ?
ਇਹਦੇ ਜੀਰੀ ਨੂੰ ਛੱਡ ਕੇ ਇਹ ਵੀ ਸਾਰਾ ਕੁਝ ਬਣੂ।
ਅੱਛਾ ਜੀ, ਜੀਰਾ ਛੱਡ ਕੇ?
ਜੀਰੀ ਛੱਡ ਕੇ।
ਜੀਰੀ।
ਜੀਰੀ ਮਤਲਬ ਕਿ ਝੋਨਾ।
ਕਣਕ, ਆਹੋ।
ਝੋਨਾ ਛੱਡ ਕੇ ਜੀ ਬਾਕੀ।
ਕਣਕ 'ਚ ਕੰਮ ਕਰੂਗੀ?
ਕਣਕ ਦੀ ਤੂੜੀ ਬਣ ਜਾਏਗੀ।
ਕਣਕ ਤਾਂ ਚੱਲੇਗੀ।
ਉਹ ਤੇ ਨਿਕਲਣਾ ਕੰਮ।
ਸਹੀ ਗੱਲ ਹੈ। ਬੰਦੇ ਨੂੰ ਸਾਥ ਆਈ ਆਪਾਂ।
ਇਹਦਾ ਕਲੱਚ ਪੁੱਠਾ ਸਵਰਾਜ ਵਾਂਗੂ ਲਾਇਆ ਹੋਇਆ ਨਾ।
ਹਾਂ। ਇਹਦੇ ਬਾਰੇ ਨਹੀਂ ਦੱਸ ਸਕਦੇ ਆਪਾਂ ਨੂੰ, ਇਹ ਤੂੜੀ ਵਾਲੇ ਦੱਸਣਗੇ।
ਜ਼ਿਆਦਾ ਨਹੀਂ ਪਤਾ।
ਆਹ ਹੁਣ ਕਲੱਚ ਏ, ਹੋਰ ਕੀ ਏ? ਕਲੱਚ ਏ।
ਖੁੱਦੀ ਤੇ ਪਾਈਪ ਲੱਗੀ ਹੈ ਕਿਉਂ ਦੀ?
ਉਹ ਕੋਈ ਹਵਾ ਵਾਲਾ ਨਹੀਂ ਏ।
ਹਾਂ, ਇਹ ਜਾਂਦੀ ਵੀ ਆ।
ਇੱਧਰ ਦੇਖ, ਮੇਰੀ ਗੱਲ ਸੁਣ, ਇੱਧਰ ਹੈ। ਇਹ ਪ੍ਰੈਸ਼ਰ ਤੇ ਕਲੱਚ ਇਹਦਾ ਮੈਨੂੰ ਲੱਗਦਾ ਹੈ। ਹਾਂ, ਪ੍ਰੈਸ਼ਰ ਵਾਲਾ ਕਲੱਚ ਹੈ।
ਹਾਂ, ਪ੍ਰੈਸ਼ਰ ਕਲੱਚ ਹੈ।
ਹਾਂ, ਜਿਵੇਂ ਕਾਰਾਂ ਦੇ ਨਹੀਂ ਹੁੰਦਾ, ਉਹ ਪੈਡਲ ਤੋਂ ਚੱਲੇਗਾ, ਕੰਮ ਕਰੇਗਾ ਇਹ। ਸਮਝ ਗਿਆ? ਮੰਨ ਗਿਆ? ਮੰਨ ਹੈ, ਇੱਥੇ ਪੈਪ ਰਾੜ ਹੀ ਕੋਈ ਨਹੀਂ ਗਿਆ ਵੇ ਹੈਗੀ ਇੱਧਰ ਹੈ, ਆ ਗਈ ਏ। ਪ੍ਰੈਸ਼ਰ ਕਲੱਚ ਹੈ। ਚੱਲ ਚੱਲੀਏ ਹੁਣ, ਹੋਰ ਕੋਈ ਜਾਣਕਾਰੀ ਤਾਂ ਨਹੀਂ ਲੈਣੀ?
ਨਹੀਂ, ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨੇ ਬਾਈ ਨੇ।
ਹਾਂ, ਧੰਨਵਾਦ ਹੈ ਜੀ ਇਹਦਾ। 2 ਮਿੰਟਾਂ 'ਚ ਆਪਣਾ ਇਹਨਾਂ ਨੇ ਟਾਈਮ ਆਪਣੇ ਵਾਸਤੇ ਕੱਢਿਆ। ਤੇ ਆਪਣਾ ਜੀ ਅੱਜ ਦਾ ਵਲੌਗ ਇੰਨਾ ਹੀ ਆ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ। ਤਦ ਤੱਕ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਵੱਲੋਂ, ਸ਼ਿੰਦਰਪਾਲ ਵੱਲੋਂ ਸਤਿ ਸ੍ਰੀ ਅਕਾਲ ਜੀ, ਬਲਦੇਵ ਸਿੰਘ ਵੱਲੋਂ ਸਤਿ ਸ੍ਰੀ ਅਕਾਲ ਹੈ। ਉਹ ਬਗੀਚੇ ਕਿੱਧਰ ਲੰਘ ਗਿਆ? ਬਗੀਚਾ, ਸਤਿ ਸ੍ਰੀ ਅਕਾਲ ਬੁਲਾ ਲਾ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਕੰਬਾਈਨਾਂ ਬਹੁਤ ਲੱਗੀਆਂ ਜੀ ਇਹਨਾਂ ਦੀ ਤਿਆਰ, ਘੱਟ ਤੋਂ ਘੱਟ ਕੰਬਾਈਨ ਜਿਹੜੀ ਰੇਲ ਤੇ ਚੜ੍ਹੀ ਆ, ਘੱਟ ਤੋਂ ਘੱਟ 500 ਕੰਬਾਈਨ ਹੋਊਗੀ, ਜਿਵੇਂ ਜਿਵੇਂ ਅੱਗੇ ਅੱਗੇ ਫੀਡਿੰਗ ਵਗੈਰਾ ਹੋ ਕੇ ਜਾ ਰਹੀ ਆ। ਤੇ ਆਹ ਦੇਖੋ ਸਾਹਮਣੇ ਅੱਗੇ ਵੀ ਕੰਬਾਈਨ, ਪੂਰੀ ਲਾਈਨ 'ਚ ਕੰਬਾਈਨਾਂ ਹੀ ਕੰਬਾਈਨਾਂ ਸਾਹਮਣੇ।